ਇਰਾਕ ਦੇ ਵਿੱਚ ਅਸੀਂ ਗਿਆਰ੍ਹਵੇਂ ਮਹੀਨੇ ਦੇ ਵਿੱਚ ਸਾਨੂੰ ਖੋਜੇ ਵਾਲੀ ਦਿਸ਼ੀ ਏਜੰਟ ਨੇ ਭੇਜਿਆ ਸੀਗਾ। ਗਿਆਰ੍ਹਵੇਂ ਅਠਾਰਾਂ ਤਰੀਕ ਨੂੰ ਅਸੀਂ ਇਰਾਕ ਪਹੁੰਚ ਗਏ। ਉਸ ਤੋਂ ਬਾਅਦ ਅਸੀਂ ਕੰਮ ਕਰੀ ਜਾਂਦੇ ਹਾਂ, ਸਾਨੂੰ ਕੋਈ ਸਹੂਲਤਾਂ ਨਹੀਂ ਗੀ, ਕੋਈ ਇੱਥੇ ਕੋਈ ਗੱਲਬਾਤ ਨਹੀਂ ਗੀ, ਕੋਈ ਸੱਟ ਪੇਟ ਲੱਗ ਜਾਵੇ, ਕੋਈ ਇੱਥੇ ਕੰਪਨੀ ਕੇਅਰ ਨਹੀਂ ਕਰਨ ਡਈ, ਨਾ ਸਾਨੂੰ ਸੈਲਰੀਆਂ ਦਿੱਤੀਆਂ, ਚਾਰ ਮਹੀਨੇ ਹੋ ਗਏ, ਕੋਈ ਤਨਖਾਹ ਤਨਖੂਹ ਨਹੀਂ ਸਾਨੂੰ ਦੇਣ ਡਏ ਹੋਏ। ਉੱਧਰੋਂ ਬੰਬੇ ਦਾ ਏਜੰਟ ਆ, ਜਿਹਨੂੰ ਇਹਨੇ ਜਿੱਤੋਂ ਇਹਨੇ ਸਾਨੂੰ ਫਸਾਇਆ, ਉਹਨੇ ਸਾਨੂੰ ਇੱਥੇ ਭੇਜਿਆ। ਸਾਡੀ ਬੇਨਤੀ ਆ ਕਿ ਸਾਡੀ ਕੋਈ ਸੁਣਵਾਈ ਨਹੀਂ ਇੱਥੇ ਕੰਪਨੀ ਵਿੱਚ, ਕੋਈ ਸੱਟ ਪੇਟ ਲੱਗ ਜਾਵੇ ਤਾਂ ਨਹੀਂ, ਬਿਮਾਰ ਬਮੂਰ ਹੋ ਜਾਈਏ ਤਾਂ ਨਹੀਂ, ਕੁਛ ਨਹੀਂ ਸਹੂਲਤ। ਅਤੇ ਸਾਨੂੰ ਇਹਨੇ ਐਗਰੀਮੈਂਟ ਕੀਤਾ ਸੀਗਾ ਜਦੋਂ ਬੰਬੇ ਵਾਲੇ ਏਜੰਟ ਨੇ ਵੀ ਤੁਹਾਨੂੰ ਡਾਲਰਾਂ 'ਚ ਸਾਨੂੰ ਸੈਲਰੀ ਮਿਲੂਗੀ, ਅਤੇ ਇੱਥੇ ਨਾ ਡਾਲਰ ਕੱਖ ਵੀ ਨਹੀਂ ਦੇਣ ਡਏ।
ਤੇ ਨਾ ਰਾਜ ਸੈਲਰੀ ਦੇਂਦੇ ਆ ਤੇ ਧੱਕੇਸ਼ਾਹੀ ਸਾਡੇ ਨਾਲ ਕਰਨ ਆ। ਪਾਸਪੋਰਟ ਇਹਨਾਂ ਨੇ ਲਏ ਹੋਏ ਸਾਡੇ ਤੋਂ, ਇਹਨਾਂ ਨੇ ਕੋਈ ਸੁਣਵਾਈ ਨਹੀਂ ਕਰਨ ਦਾ। ਇਹ ਧੱਕੇਸ਼ਾਹੀ ਕਰਕੇ ਕੰਮ ਕਰਾਉਂਦੇ, ਕਹਿੰਦੇ ਕੰਮ ਕਰੀ ਜਾਓ ਬਸ ਤੇ ਹੋਰ ਕੋਈ ਚੀਜ਼ ਦਾ ਨਾਂ ਨਾ ਲਓ। ਦਵਾਈ ਦਵਾਈ ਇੱਥੇ ਕੁਛ ਨਹੀਂ ਮਿਲਦਾ ਸਾਡੇ ਨਾਲ।